ਸਿੰਘ ਆਣ ਕੇ ਕਹਿਣ ਲੱਗੇ, ਮਹਾਰਾਜ ਦੁਸ਼ਮਣ ਦੀ ਆ ਵਿਚਾਰ ਹੈ ਤੇ ਇਹਨਾਂ ਨੇ ਹਾਥੀ ਲੈ ਕੇ ਆਉਣਾ ਸ਼ਰਾਬ ਦੇ ਨਾਲ ਅੰਨਾ ਕਰਕੇ, ਉਹਦੇ ਮੱਥੇ ਤੇ ਬੀੜਨੀਆਂ ਤਵੀਆਂ, ਸੁੰਡ ਦੇ ਨਾਲ ਕਟਾਰਾਂ ਬਰਸ਼ੀਆਂ ਬੰਨਣੀਆਂ, ਉਹਨੇ ਆਣ ਕੇ ਲੋਹਗੜ੍ਹ ਦੇ ਕਿਲੇ ਨੂੰ ਟੱਕਰ ਮਾਰਨੀ ਹੈ ਤੇ ਕਹਿੰਦੇ ਫੌਜ ਬੇਸ਼ੁਮਾਰ ਮਗਰ ਆਵੇ। ਮਹਾਰਾਜ ਕਹਿੰਦੇ ਘਬਰਾਉਣ ਦੀ ਕੋਈ ਲੋੜ ਨਹੀਂ। ਹੱਸ ਕੇ ਕਹਿੰਦੇ ਕੋਈ ਗੱਲ ਨਹੀਂ। ਸਿੰਘ ਬੈਠੇ ਸਨ। ਮਹਾਰਾਜ ਕਹਿੰਦੇ ਜੇ ਦੁਸ਼ਮਣ ਦਾ ਹਾਥੀ ਆ ਰਿਹਾ ਤੇ ਦੁਸ਼ਮਣ ਦੇ ਹਾਥੀ ਦਾ ਮੁਕਾਬਲਾ ਵੀ ਫਿਰ ਸਾਡਾ ਹਾਥੀ ਕਰੇਗਾ।
ਸੱਚ ਬਈ।
ਸਾਰੀ ਸੰਗਤ ਹੈਰਾਨ, ਮਹਾਰਾਜ ਆਪਣਾ ਹਾਥੀ ਕਿਹੜਾ? ਮਹਾਰਾਜ ਕਹਿੰਦੇ ਦੁਸ਼ਮਣ ਦੇ ਹਾਥੀ ਦਾ ਮੁਕਾਬਲਾ ਸਾਡਾ ਹਾਥੀ ਕਰੇਗਾ।
ਸੱਚ ਬਈ।
ਮਹਾਰਾਜ ਆਪਣਾ ਹਾਥੀ ਕਿਹੜਾ? ਸੰਗਤ ਵਿੱਚ ਬੈਠਾ ਸੀ ਦੁਨੀ ਚੰਦ ਮਸਾਂਦੇ ਦਾ ਸਰੀਰ ਬੜਾ ਭਾਰਾ ਸੀ। ਮਹਾਰਾਜ ਕਹਿੰਦੇ ਸੰਗਤ 'ਚ ਬੈਠਾ ਸਾਡਾ ਦੁਨੀ ਚੰਦ, ਇਹ ਸਾਡਾ ਹਾਥੀ ਦੁਸ਼ਮਣ ਦੇ ਟਾਕਰੇ ਤੇ ਜਾਵੇਗਾ। ਸਿੰਘਾਂ ਨੇ ਜਕਾਰੇ ਲਾਏ, ਦੁਨੀ ਚੰਦ ਇੱਕਦਮ ਉੱਠ ਕੇ ਖੜਾ ਹੋ ਗਿਆ, ਹੱਥ ਜੋੜ ਕੇ ਕਹਿੰਦਾ ਮਹਾਰਾਜ ਮੈਂ ਮਹਾਰਾਜ ਮੈਂ ਜਾਵਾਂਗਾ। ਮਹਾਰਾਜ ਕਹਿੰਦੇ ਹਾਂ ਦੁਨੀ ਚੰਦਾ ਵੀ ਤੂੰ ਜਾਣਾ ਹੈ। ਮਹਾਰਾਜ ਮੈਂ ਦਰਅਸਲ ਇਹ ਕਹਿਣਾ ਤੇ ਬਾਰ-ਬਾਰ ਇਹ ਚਾਹੁੰਦਾ ਵੀ ਮਹਾਰਾਜ ਮੈਂ ਨਹੀਂ ਜਾ ਸਕਦਾ। ਮਹਾਰਾਜ ਕਹਿੰਦੇ ਹਾਂ ਤੂੰ ਜਾਣਾ। ਕਹਿੰਦਾ ਪਾਤਸ਼ਾਹ ਪ੍ਰਸ਼ਾਦਿਆਂ ਦੀ ਡਿਊਟੀ ਸੇਵਾ ਮੇਰੀ ਹੈ ਤੇ ਜੇ ਮੈਂ ਚਲੇ ਗਿਆ ਤੇ ਪ੍ਰਸ਼ਾਦੇ ਕੌਣ ਵਰਤਾਵੇਗਾ? ਮਹਾਰਾਜ ਕਹਿੰਦੇ ਕਿਸੇ ਹੋਰ ਸਿੰਘ ਦੀ ਡਿਊਟੀ ਲਾ ਦਿੰਨੇ। ਕਹਿੰਦਾ ਮਹਾਰਾਜ ਦੇਗ ਵੀ ਵਰਤਾਉਣੀ ਪੈਂਦੀ ਹੈ ਜਦੋਂ, ਉਹ ਵੀ ਡਿਊਟੀ ਮੇਰੀ ਹੈ। ਮਹਾਰਾਜ ਕਹਿੰਦੇ ਕਾਹਤੋਂ ਫਿਕਰ ਕਰਦਾ, ਕਿਸੇ ਹੋਰ ਸਿੰਘ ਦੀ ਡਿਊਟੀ ਲਾ ਦੇਣਾ। ਕਹਿੰਦਾ ਮਹਾਰਾਜ ਦੇਗ ਵਰਤਾਈ ਜਾਊ, ਪ੍ਰਸ਼ਾਦੇ ਵਰਤਾਏ ਜਾਣਗੇ, ਪਰ ਜਿਹੜੀ ਵਾਧੂ ਦੇਗ ਬਚ ਗਈ ਉਹ ਕੌਣ ਛਕੂਗਾ? ਸਾਰੀ ਸੰਗਤ ਹੱਸ ਪਈ, ਇਹ ਇੰਨਾ ਖਾਣ ਪੀਣ ਦਾ ਸ਼ੌਕੀਨ ਸੀ। ਕਹਿੰਦੇ ਖਾਣ ਪੀਣ ਦਾ ਇੰਨਾ ਸ਼ੌਕੀਨ ਸੀ, ਇਹ ਜੋ ਕੁਝ ਹੱਥ ਆਉਂਦਾ ਖਾ ਜਾਂਦਾ ਹੈ। ਪੀਪਾ ਸ਼ਰਦਾਈ ਦਾ ਜੇਕਰ ਹੱਥ ਆ ਜਾਵੇ ਡੀਕ ਲਾ ਕੇ ਸਾਰਾ ਹੀ ਚੜਾ ਜਾ। ਲੰਗਰ ਵੱਲ ਨੂੰ ਜਦੋਂ ਪਾਏ ਚਾਲਾ, ਇਹਨੂੰ ਵੇਖ ਕੇ ਲੰਗਰ ਘਬਰਾ ਜਾਂਦਾ, ਭਾਵੇਂ ਲੰਗਰ ਮੁੱਕਦਾ ਨਹੀਂ ਆ, ਟੁੱਟ ਵਰਤਦਾ, ਪਰ ਕਵੀ ਦੇ ਮਨ ਦਾ ਖਿਆਲ ਆ ਵੀ ਖਾਣ ਪੀਣ ਦਾ ਸ਼ੌਕੀਨ ਹੀ ਇੰਨਾ ਜ਼ਿਆਦਾ ਸੀ। ਮਹਾਰਾਜ ਕਹਿੰਦੇ ਫਿਕਰ ਕਾਹਤੋਂ ਕਰਦਾ ਏ, ਘਬਰਾ ਨਾ ਦੁਨੀ ਚੰਦਾ, ਤੂੰ ਦੁਸ਼ਮਣ ਦੇ ਹਾਥੀ ਦਾ ਮੁਕਾਬਲਾ ਕਰਨਾ। ਚਲੇ ਗਿਆ ਸੰਗਤ ਚ ਉੱਠ ਕੇ ਭਾਈ ਦਇਆ ਸਿੰਘ ਜੀ ਦੇ ਕੋਲ ਚਲੇ ਗਿਆ। ਜਾ ਕੇ ਕਹਿਣ ਲੱਗਾ ਦਇਆ ਸਿੰਘ ਜੀ ਮਹਾਰਾਜ ਨੇ ਮੇਰੀ ਡਿਊਟੀ ਲਾ ਦਿੱਤੀ ਹੈ, ਤੁਸੀਂ ਦੱਸੋ ਵੀ ਮੈਂ ਹਾਥੀ ਦਾ ਮੁਕਾਬਲਾ ਕਰ ਸਕਦਾ? ਮਹਾਰਾਜ ਕਹਿੰਦੇ ਤੈਨੂੰ ਕੀ ਹੋਇਆ, ਇਹ ਤੇ ਪਾਤਸ਼ਾਹ ਨੇ ਰਹਿਮਤ ਕਰ ਦਿੱਤੀ ਵੀ ਤੇਰੀ ਡਿਊਟੀ ਲਾ ਦਿੱਤੀ। ਭਾਈ ਦਇਆ ਸਿੰਘ ਜੀ ਕਹਿਣ ਲੱਗੇ ਮਹਾਰਾਜ ਨੇ ਰਹਿਮਤ ਕਰ ਦਿੱਤੀ, ਤੇਰੀ ਡਿਊਟੀ ਲਾ ਦਿੱਤੀ, ਤੈਨੂੰ ਕੀ ਹੋਇਆ? ਕਹਿੰਦਾ ਬੰਦਾ ਬੰਦਿਆਂ ਨਾਲ ਲੜਦਾ ਦੇਖਿਆ, ਦੋਵਾਂ ਨੂੰ ਮਾਰੂ ਚੌਵਾਂ ਨੂੰ ਮਾਰ ਦੂ, ਕਦੀ ਤੁਸੀਂ ਬੰਦਾ ਹਾਥੀ ਨਾਲ ਲੜਦਾ ਦੇਖਿਆ? ਭਾਈ ਦਇਆ ਸਿੰਘ ਜੀ ਮੇਰਾ ਸਰੀਰ ਦੇਖੋ, ਮੇਰਾ ਐਡਾ ਵੱਡਾ ਪੇਟ, ਹਾਥੀ ਨੇ ਜਦੋਂ ਪੈਰ ਰੱਖਿਆ ਮੇਰਾ ਤੇ ਉਦਾਂ ਹੀ ਪਟਾਕਾ ਪੈ ਜਾਣਾ। ਕਹਿੰਦਾ ਮੇਰੇ ਤੋਂ ਨਹੀਂ ਜਾਇਆ ਜਾਣਾ। ਭਾਈ ਦਇਆ ਸਿੰਘ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਮਹਾਰਾਜ ਨੇ ਥਾਪੜਾ ਦੇ ਕੇ ਤੈਨੂੰ ਭੇਜਣਾ, ਕਾਹਤੋਂ ਘਬਰਾਉਣਾ?
ਇਹ ਨਾਲ ਆਪਣੇ ਮਸੰਦਾਂ ਦੇ ਕੋਲੇ ਚਲੇ ਗਿਆ, ਕਹਿੰਦਾ ਲੱਗਦਾ ਮਹਾਰਾਜ ਨੇ ਮੈਨੂੰ ਮਰਵਾਉਣਾ ਹੈ। ਹੁਣ ਮਨ ਦੀ ਚਾਲ ਹੈ। ਬਹੁਤ ਵਾਰ ਮੈਂ ਕਹਿੰਦੀ ਹੁੰਦੀ ਆ ਵੀ ਜੇ ਅਸੀਂ ਬਾਣਾ ਪਾ ਲਿਆ ਨਾ, ਬਾਣਾ ਮੈਂ ਆਪਣੇ ਤੇ ਗੱਲ ਲਾ ਦਾਂ, ਤੇ ਅਸੀਂ ਧਰਮ ਦੇ ਠੇਕੇਦਾਰ ਨਹੀਂ ਬਣ ਗਏ। ਜੇ ਅਸੀਂ ਬਾਣਾ ਪਾ ਲਿਆ ਤੇ ਅਸੀਂ ਕਹੀਏ ਵੀ ਇਹ ਸਿੱਖੀ ਇੰਨੀ ਕੱਟੜ ਹੈ, ਅਸੀਂ ਸਿੱਖੀ ਚ ਆ ਗਏ, ਸਾਡੇ ਕਾਨੂੰਨ ਅਸੀਂ ਕਿੰਨੇ ਦੂਜਾ ਕੋਈ ਸਿੱਖੀ ਚ ਆ ਨਹੀਂ ਸਕਦੇ। ਕਈ ਲੋਕ ਸਿੱਖੀ ਚ ਆਉਣ ਤੋਂ ਵੀ ਡਰਦੇ ਨੇ। ਜੇ ਅਸੀਂ ਬਾਣਾ ਪਾ ਲਿਆ ਤੇ ਅਸੀਂ ਠੇਕਾ ਨਹੀਂ ਲੈ ਲਿਆ, ਮੰਨ ਲਓ ਕਹੀਏ ਵੀ ਇਹ ਠੇਕਾ ਸਾਡੇ ਤੋਂ ਹੈ ਵੀ ਅਸੀਂ ਜੋ ਮਰਜ਼ੀ ਬੋਲ ਦਈਏ, ਅਸੀਂ ਠੇਕੇਦਾਰ ਨਹੀਂ ਬਣ ਗਏ। ਅਸੀਂ ਤੇ ਸਕੂਲ 'ਚ ਦਾਖਲਾ ਲਿਆ ਹੈ। ਅੰਮ੍ਰਿਤਪਾਨ ਕਰਨਾ ਪਤਾ ਕੀ ਹੈ? ਸਕੂਲ 'ਚ ਦਾਖਲਾ ਲੈਣਾ। ਅਸੀਂ ਦਾਖਲਾ ਲਿਆ, ਇਹਦਾ ਇਹ ਮਤਲਬ ਨਹੀਂ ਵੀ ਸਾਡੇ 'ਚ ਗੁਣ ਹੈ, ਸਾਡੇ 'ਚ ਔਗਣ ਬਹੁਤ ਜ਼ਿਆਦਾ ਹੈ। ਪਰ ਇਹ ਤੇ ਸੰਗਤ ਦਾ ਵਡੱਪਣ ਹੈ ਕਿ ਸੰਗਤ ਇੰਨਾ ਮਾਣ ਦੇ ਕੇ ਨਵਾਜਦੀ ਹੈ। ਇਹ ਤੇ ਸੰਗਤ ਦਾ ਪਿਆਰ ਹੈ ਵੀ ਇੰਨਾ ਸਤਿਕਾਰ ਦੇ ਕੇ ਨਵਾਜਦੀ ਹੈ। ਮਨ ਬੰਦੇ ਦਾ ਡੋਲ ਜਾਂਦਾ ਹੈ, ਬੰਦੇ ਦਾ ਮਨ ਘਬਰਾ ਜਾਂਦਾ ਹੈ। ਅੱਜ ਦੁਨੀ ਚੰਦ ਮਸੰਦ ਘਬਰਾ ਗਿਆ। ਮੈਂ ਗੱਲ ਕਰਨ ਲੱਗੀ ਸੀ ਵੀ ਜ਼ਰੂਰੀ ਨਹੀਂ ਠੰਡੇ ਜਗ੍ਹਾ 'ਚ ਰਹਿਣ ਵਾਲੀ ਹਰ ਚੀਜ਼ ਠੰਡੀ ਹੋਵੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ, ਅਸੀਂ ਉਹਨਾਂ ਨੂੰ ਕਹਿੰਦੇ ਆ ਸ਼ਹੀਦਾਂ ਦੇ ਸਰਤਾਜ। ਸ਼ਹੀਦਾਂ ਦੇ ਸਰਤਾਜ ਨੇ ਪਾਤਸ਼ਾਹ। ਇਹ ਨਹੀਂ ਵੀ ਗੁਰੂ ਅਰਜਨ ਦੇਵ ਮਹਾਰਾਜ ਤੋਂ ਪਹਿਲਾਂ ਦੁਨੀਆ ਅੰਦਰ ਕੋਈ ਸ਼ਹੀਦ ਨਹੀਂ ਹੋਇਆ, ਮਹਾਰਾਜ ਤੋਂ ਪਹਿਲਾਂ ਵੀ ਹੋਏ ਸ਼ਹੀਦ, ਪਰ ਜਿੰਨੇ ਤਸੀਹੇ ਦੇ ਕੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਕਿਸੇ ਨੂੰ ਇੰਨੇ ਤਸੀਹੇ ਨਹੀਂ ਦਿੱਤੇ ਗਏ। ਮਹਾਰਾਜ ਬੈਠੇ ਤੱਤੀ ਤਵੀ ਤੇ ਹੈ। ਉਦੋਂ ਜੇਠ ਦਾ ਮਹੀਨਾ ਸੀ, ਜੇਠ ਦਾ ਮਹੀਨਾ ਤੱਤਾ ਹੁੰਦਾ ਹੈ, ਗਰਮੀ ਬਹੁਤ ਪੈਂਦੀ ਹੈ। ਜੇਠ ਦਾ ਮਹੀਨਾ ਸੀ ਤੱਤਾ, ਤਵੀ ਸੀ ਤੱਤੀ, ਦੇਗ ਉਬਲਦਾ ਪਾਣੀ ਤੱਤਾ ਹੈ, ਸੀਸ 'ਚ ਰੇਤੋ ਪੈਂਦੀ, ਰੇਤੋ ਤੱਤੀ, ਰੇਤੋ ਪਾਉਣ ਵਾਲਾ ਭੜਪੂੰਜਾ ਤੱਤਾ, ਜ਼ਾਲਮ ਸਰਕਾਰ ਤੱਤੀ। ਕਹਿੰਦੇ ਸਭ ਕੁਝ ਹੀ ਤੱਤਾ, ਪਰ ਇੱਕੋ ਮਨ ਠੰਡਾ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਤੱਤੀ ਤਵੀ ਤੇ ਬੈਠ ਕੇ ਵੀ ਠੰਡੇ ਨੇ, ਮਨ ਠੰਡਾ ਹੈ। ਹਰ ਕੋਈ ਚੀਜ਼ ਠੰਡੀ ਜਗ੍ਹਾ ਤੇ ਰਹਿਣ ਵਾਲੀ ਠੰਡੀ ਨਹੀਂ ਹੁੰਦੀ, ਤੇ ਗਰਮ ਜਗ੍ਹਾ ਤੇ ਰਹਿਣ ਵਾਲੀ ਚੀਜ਼ ਗਰਮ ਨਹੀਂ ਹੁੰਦੀ, ਪਰ ਪਾਤਸ਼ਾਹ ਠੰਡੇ ਨੇ। ਗਰਮੀ 'ਚ ਤੁਸੀਂ ਦੇਖਿਓ ਜਿਹੜੀ ਮਛਲੀ ਹੈ ਨਾ, ਪਾਣੀ 'ਚ ਹੀ ਰਹਿੰਦੀ ਹੈ, ਜੀਵਨ ਇਹਦਾ ਪਾਣੀ ਹੈ, ਪਰ ਇਹਦੀ ਤਸੀਰ ਗਰਮ ਹੁੰਦੀ ਹੈ। ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਗੁਰੂ ਘਰ ਰਹਿੰਦੇ ਨੇ, ਪਤਾ ਨਹੀਂ ਉਹਨਾਂ ਦਾ ਮਨ ਕਿਉਂ ਨਹੀਂ ਬਦਲਦਾ, ਮਨ ਬੇਈਮਾਨਾਂ ਵਾਲਾ ਕਿਉਂ ਹੋ ਜਾਂਦਾ ਹੈ। ਆਪਾਂ ਇਤਿਹਾਸ ਪੜ੍ਹਿਆ, ਗੰਗੂ ਬ੍ਰਾਹਮਣ ਦਾ ਜ਼ਿਕਰ ਆਇਆ ਨਾ, ਤੇ ਉੱਥੇ ਨੌਕਰੀ ਕਰਦਾ ਸੀ ਲਾਂਗਰੀ ਦੀ ਭਾਈ ਮੋਤੀ ਰਾਮ ਮਹਿਰਾ, ਜਿਹੜਾ ਜ਼ੁਲਮ ਕਰਨ ਵਾਲਿਆਂ ਦੇ ਵਿੱਚ ਰਹਿੰਦਾ, ਉਹਨੇ ਆਪਣਾ ਜੀਵਨ ਕਿਹੋ ਜਿਹਾ ਬਣਾਇਆ, ਤੇ ਗੰਗੂ ਜਿਹੜਾ ਕਹਿੰਦਾ ਮੈਂ ਭਗਤੀ ਵਾਲਿਆਂ 'ਚ ਰਹਿੰਦਾ, ਉਹਨੇ ਆਪਣਾ ਜੀਵਨ ਕਿਹੋ ਜਿਹਾ ਬਣਾਇਆ। ਅੱਜ ਰਹਿੰਦਾ ਤੇ ਦੁਨੀ ਚੰਦ ਮਸੰਦ ਗੁਰੂ ਘਰ ਹੀ ਆ, ਪਰ ਇਹਦੇ ਮਨ ਅੰਦਰ ਖਿਆਲ ਆ ਗਿਆ, ਮਸੰਦਾਂ ਦੇ ਕੋਲੇ ਨਾਲ ਦੇ ਸਾਥੀਆਂ ਕੋ ਗਿਆ, ਕਹਿੰਦਾ ਖਰੇ ਮਹਾਰਾਜ ਮੈਨੂੰ ਮਰਵਾਉਣਾ ਚਾਹੁੰਦੇ ਨੇ, ਜੇ ਮੈਂ ਮਰ ਗਿਆ ਤੇ ਪਤਾ ਨਹੀਂ ਕਿੰਨਿਆਂ ਦੀ ਵਾਰੀ ਮਗਰੋਂ ਆ ਜਾਣੀ ਹੈ, ਕੋਈ ਚਾਲ ਚੱਲੀਏ ਵੀ ਬਚ ਜਾਈਏ। ਕਹਿੰਦੇ ਵੀ ਕਿਉਂ ਨਾ ਆਪਾਂ ਕਿਲੇ ਤੋਂ ਬਾਹਰ ਭੱਜ ਜਾਈਏ। ਮਹਾਰਾਜ ਦੇ ਕੋਲ ਚਲੇ ਗਿਆ, ਨਾਲ ਦੇ ਸਾਥੀਆਂ ਨੂੰ ਕਹਿੰਦਾ ਤੁਸੀਂ ਹੋ ਜਾਓ ਤਿਆਰ, ਮੈਂ ਕੋਈ ਵਿਚਾਰ ਬਣਾਉਣਾ, ਮੈਂ ਕੋਈ ਵਿਉਂਤ ਬਣਾਉਣਾ। ਮਹਾਰਾਜ ਨੂੰ ਜਾ ਕੇ ਕਹਿਣ ਲੱਗਾ, ਪਾਤਸ਼ਾਹ ਜਿੰਨੀ ਵਾਰੀ ਵੀ ਦੁਸ਼ਮਣ ਅੱਗੇ ਚੜ ਕੇ ਆਇਆ ਦਿਨ ਨੂੰ ਆਇਆ, ਤੇ ਮੈਨੂੰ ਲੱਗਦਾ ਇਸ ਵਾਰ ਦੁਸ਼ਮਣ ਰਾਤ ਨੂੰ ਨਾ ਹੱਲਾ ਬੋਲੇ, ਮੈਨੂੰ ਦਿਓ ਆਗਿਆ, ਮੈਂ ਖੁਦ ਜਾਣਿਆਂ ਨੂੰ ਨਾਲ ਲੈ ਕੇ ਕਿਲੇ ਤੋਂ ਬਾਹਰ ਜਾ ਕੇ ਪਹਿਰਾ ਦੇਵਾਂ। ਮਹਾਰਾਜ ਕਹਿੰਦੇ ਤੈਨੂੰ ਕਾਹਦਾ ਜ਼ਿਆਦਾ ਫਿਕਰ ਹੈ, ਕੋਈ ਗੱਲ ਨਹੀਂ, ਘਬਰਾ ਨਾ, ਕੋਈ ਨਹੀਂ ਆਉਂਦਾ ਦੁਸ਼ਮਣ, ਕੋਈ ਲੋੜ ਨਹੀਂ ਕਿਲੇ ਤੋਂ ਬਾਹਰ ਜਾ ਕੇ ਪਹਿਰਾ ਦੇਣ ਦੀ। ਕਹਿੰਦਾ ਮਹਾਰਾਜ ਮੇਰੇ ਮਨ 'ਚ ਫੇਰ ਵੀ ਹੈ ਵੀ ਕਿਤੇ ਦੁਸ਼ਮਣ ਰਾਤ ਨੂੰ ਨਾ ਆਵੇ, ਚਲੋ ਤੁਸੀਂ ਕਹਿੰਦੇ ਹੋ ਵੀ ਮੈਂ ਕਿਲੇ ਤੋਂ ਬਾਹਰ ਜਾ ਕੇ ਨਾ ਪਹਿਰਾ ਦੇਵਾਂ, ਮੈਂ ਕਿਲੇ ਦੀ ਕੰਧ ਤੇ ਖੜੋ ਕੇ ਪਹਿਰਾ ਦੇ ਦੇਵਾਂ। ਮਹਾਰਾਜ ਹੱਸ ਪਏ ਜਿਵੇਂ ਸਾਰਾ ਕੁਝ ਜਾਣਦੇ ਹੋਣ। ਮਹਾਰਾਜ ਕਹਿੰਦੇ ਉਹ ਦੁਨੀ ਚੰਦਾ ਬਾਜ ਆਉਣ ਵਾਲਾ ਨਹੀਂ ਨਾ, ਕਈ ਬੰਦੇ ਟਲਦੇ ਨਹੀਂ ਹੁੰਦੇ, ਗੱਲ ਘੁਮਾ ਕੇ ਉੱਥੇ ਹੀ ਲੈ ਕੇ ਆਉਂਦੇ। ਮਹਾਰਾਜ ਕਹਿੰਦੇ ਟਲਣ ਵਾਲਾ ਨਹੀਂ, ਜਾ ਫੇ ਤੇਰੀ ਇੱਛਾ ਤੇ ਕਿਲੇ ਦੀ ਕੰਧ ਤੇ ਖੜੋ ਕੇ ਦੇ ਦੇ ਪਹਿਰਾ। ਇਹਨੇ ਆਪਣੇ ਨਾਲ ਦਿਆਂ ਨੂੰ ਆਵਾਜ਼ ਮਾਰੀ, ਕਹਿੰਦਾ ਗੱਲ ਬਣ ਗਈ ਹੈ। ਘੋੜਿਆਂ ਦੀਆਂ ਪਛਾੜੀਆਂ ਖੋਲੀਆਂ ਨੇ, ਵੱਡਾ ਸਾਰਾ ਇੱਕ ਰੱਸਾ ਬਣਾ ਲਿਆ, ਪਿਛਲੇ ਪਾਸੇ ਇੱਕ ਖਾਈ ਸੀ ਕਿਲੇ ਤੋਂ। ਇਹਨਾਂ ਨੇ ਕਿਹਾ ਵੀ ਆਪਾਂ ਰਾਤ ਨੂੰ ਬਾਰੋ ਬਾਰੀ ਖਾਈ 'ਚ ਉਤਰਨਾ। ਰੱਸਾ ਫੜ ਕੇ ਕਹਿੰਦਾ ਪਹਿਲਾਂ ਮੈਂ ਉਤਰਦਾ। ਇੱਕ ਨੇ ਮਾਰਿਆ ਧੱਕਾ, ਕਹਿੰਦਾ ਬਾਬਾ ਝੋਟੇ ਜਿੰਨਾ ਤੇਰਾ ਭਾਰ ਹੈ। ਦੁਨੀ ਚੰਦ ਨੂੰ ਕਹਿਣ ਲੱਗਾ ਜੇ ਪਹਿਲਾਂ ਹੀ ਰੱਸਾ ਟੁੱਟ ਗਿਆ ਸਾਡੀ ਵਾਰੀ ਨਹੀਂ ਆਉਣੀ, ਪਹਿਲਾਂ ਸਾਡੀ ਵਾਰੀ ਆ ਲੈਣ ਦੇ, ਪਹਿਲਾਂ ਸਾਨੂੰ ਜਾ ਲੈਣ ਦੇ। ਸਾਰੇ ਜਾਣੇ ਬਾਰੋ ਬਾਰੀ ਪਿੱਛੇ ਖਾਈ ਉੱਤਰ ਗਏ ਤੇ ਜਦੋਂ ਦੁਨੀ ਚੰਦ ਦੀ ਵਾਰੀ ਆਈ ਨਾ, ਉਹੀ ਗੱਲ ਹੋਈ ਜਿਹੜੀ ਨਾਲ ਦੇ ਨੇ ਕਹੀ ਸੀ। ਇਹ ਅੱਧ ਚ ਗਿਆ ਤੇ ਰੱਸਾ ਟੁੱਟ ਗਿਆ, ਥੱਲੇ ਖਾਈ ਚ ਡਿੱਗਾ। ਇਹ ਕਹਿੰਦਾ ਮੈਂ ਮਰ ਗਿਆ, ਮੈਨੂੰ ਚੱਕੋ ਹੁਣ। ਰਾਤ ਨੂੰ ਨਾਲ ਦਿਆਂ ਨੂੰ ਰੌਲਾ ਪਾਉਂਦਾ, ਇਹਨੂੰ ਚੱਕਣਾ ਕਿਤੇ ਸੌਖਾ ਸੀ। ਇਹ ਕਹਿੰਦਾ ਦੁਨੀ ਚੰਦਾ ਚਾਹ ਤੇ ਚੱਕੇ ਤੈਨੂੰ ਰੱਬ ਤੇ ਚਾਹ ਚੱਕੇ ਕਰੇਨ, ਤੂੰ ਸਾਡੇ ਤੋਂ ਨਹੀਂ ਚੱਕਿਆ ਜਾਣਾ। ਫੇਰ ਕਹਿੰਦਾ ਮੈਂ ਮਰ ਚੱਲਿਆ, ਮੈਨੂੰ ਚੱਕੋ। ਹੁਣ ਦੋ ਚਾਰ ਜਾਣਿਆਂ ਨੇ ਚੱਕਿਆ ਤੇ ਇਹਨੂੰ ਇਹਦੇ ਘਰੇ ਲੈ ਗਿਆ, ਪਿਛਲੇ ਕਮਰੇ 'ਚ ਇਹਨੂੰ ਬਿਠਾ ਦਿੱਤਾ। ਉੱਥੇ ਸੱਪ ਲੜ ਕੇ ਇਹਦੀ ਮੌਤ ਹੋ ਗਈ। ਭੱਜਿਆ ਕਿਹੜੀ ਗੱਲ ਤੋਂ ਸੀ? ਮੈਂ ਮਰ ਨਾ ਜਾਵਾਂ, ਮੈਨੂੰ ਕੁਝ ਹੋ ਨਾ ਜਾਵੇ। ਬੰਦੇ ਨੂੰ ਭੀੜ ਪੈਂਦੀ ਆ, ਕਿੱਥੇ ਆਉਂਦਾ? ਬੱਚੇ ਨੂੰ ਆਪਾਂ ਝਿੜਕੀਏ ਕਿੱਥੇ ਜਾਂਦਾ? ਉਹ ਮਾਂ ਦੀ ਗੋਦ 'ਚ ਜਾਂਦਾ। ਝਿੜਕਦੀ ਹੈ ਨਾ, ਆਪਣੀ ਮਾਂ ਦੇ ਕੋਲ ਜਾਂਦਾ। ਜੇ ਸਾਨੂੰ ਦੁੱਖ ਹੋਵੇ ਤੇ ਅਸੀਂ ਕਿੱਥੇ ਜਾਣਾ? ਅਸੀਂ ਗੁਰੂ ਦੇ ਕੋਲੇ, ਗੁਰੂ ਕੋਲੇ ਹੀ ਆਉਣਾ ਨਾ। ਕੋਈ ਦੁੱਖ ਤਕਲੀਫ ਹੈ ਭੈਣ ਭਰਾ ਨਾਲ ਸਾਂਝੀ ਕਰ ਲਈਏ, ਉਹ ਕਦੇ ਬੋਲੀ ਨਾ ਮਾਰ ਦੇਵੇ। ਪਤੰਜਲ ਰਿਸ਼ੀ ਲਿਖਦਾ ਹੈ, ਕਹਿੰਦਾ ਇਹ ਤੇ ਬੰਦੇ ਦੇ ਮਨ ਦੀ ਅਵਸਥਾ ਹੀ ਹੈ। ਕਦੀ ਬੰਦਾ ਉਦਾਸੀ ਚ ਆ ਜਾਂਦਾ, ਕਦੀ ਖੁਸ਼ ਹੋ ਜਾਂਦਾ, ਇਕੱਲਾ ਬਹਿ ਕੇ ਕਦੀ ਹੱਸਣ ਲੱਗ ਪੈਂਦਾ।
ਕਦੀ ਉਦਾਸ ਹੋ ਜਾਂਦਾ, ਕਦੀ ਬੱਚਿਆਂ ਲਈ ਦੂਜਿਆਂ ਨਾਲ ਲੜਦਾ, ਤੇ ਕਈ ਵਾਰੀ ਬੱਚਿਆਂ ਨੂੰ ਵੀ ਬੁਲਾਉਣਾ ਚੰਗਾ ਨਹੀਂ ਸਮਝਦਾ, ਮੈਨੂੰ ਇਕੱਲੇ ਨੂੰ ਰਹਿਣ ਦਿਓ, ਮੈਨੂੰ ਕੋਈ ਬੁਲਾਇਓ ਨਾ। ਕਈ ਵਾਰੀ ਬੰਦਾ ਆਪਣੇ ਦਿਲ ਦੀ ਗੱਲ ਆਪਣੇ ਪਰਿਵਾਰ ਨਾਲ ਵੀ ਸਾਂਝੀ ਨਹੀਂ ਕਰਦਾ। ਇਹ ਵੀ ਇੱਕ ਮਨ ਦੀ ਅਵਸਥਾ ਹੈ। ਅਸੀਂ ਗੁਰੂ ਦੇ ਕੋਲੇ ਆਉਣਾ ਹੈ ਜਦੋਂ ਵੀ ਕਿਤੇ ਭੀੜ ਪੈਂਦੀ, ਪਰ ਜਿਹੜਾ ਗੁਰੂ ਤੋਂ ਹੀ ਭੱਜ ਜਾਵੇ ਉਹਨੂੰ ਫੇਰ ਕਿੱਥੇ ਢੋਈ ਮਿਲੇ, ਜਿਹੜਾ ਗੁਰੂ ਤੋਂ ਹੀ ਬੇਮੁਖ ਹੋ ਜਾਵੇ। ਹੁਣ ਕਹਿਣ ਲੱਗਾ ਸਿੰਘ ਮਹਾਰਾਜ ਹਾਥੀ ਤੇ ਭੱਜ ਗਿਆ, ਹੁਣ ਦੁਸ਼ਮਣ ਆ ਰਿਹਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜੇ ਹਾਥੀ ਭੱਜ ਗਿਆ ਹੁਣ ਸਾਡਾ ਬੱਬਰ ਸ਼ੇਰ ਮੁਕਾਬਲਾ ਕਰੇਗਾ।
ਸੱਚ ਬਈ।
ਉਹ ਕਿਹੜਾ ਬੱਬਰ ਸ਼ੇਰ? ਮਹਾਰਾਜ ਨੇ ਇਸ਼ਾਰਾ ਕੀਤਾ ਭਾਈ ਬਚਿੱਤਰ ਸਿੰਘ ਵੱਲ ਨੂੰ, ਨਿਤਨੇਮੀ ਸਿੰਘ ਹੈ, ਅੰਮ੍ਰਿਤਧਾਰੀ ਸਿੰਘ ਹੈ। ਮਹਾਰਾਜ ਕਹਿੰਦੇ ਬਚਿੱਤਰ ਸਿੰਘ ਆ ਭਾਈ ਮਨੀ ਸਿੰਘ ਦਾ ਸੁਪੁੱਤਰ ਬਚਿੱਤਰ ਸਿੰਘ।
ਸੱਚ ਬਈ।
ਮਹਾਰਾਜ ਕਹਿੰਦੇ ਬਚਿੱਤਰ ਸਿੰਘ ਹਾਥੀ ਦੇ ਮੁਕਾਬਲੇ ਤੇ ਜਾਣਾ। ਬਚਿੱਤਰ ਸਿੰਘ ਨੂੰ ਤੇ ਚਾਅ ਹੀ ਚੜ ਗਿਆ। ਉਹ ਮਹਾਰਾਜ ਮੈਨੂੰ ਕਹਿ ਰਹੇ ਹੋ, ਪਾਤਸ਼ਾਹ ਮੇਰੀ ਡਿਊਟੀ ਲਾ ਰਹੇ ਹੋ ਤੁਸੀਂ? ਮਹਾਰਾਜ ਕਹਿੰਦੇ ਹੋ ਜਾ ਤਿਆਰ। ਪਾਤਸ਼ਾਹ ਨੇ ਇੱਕ ਨਾਗਣੀ ਵਰਛਾ ਦਿੱਤਾ ਬਚਿੱਤਰ ਸਿੰਘ। ਇਧਰੋਂ ਲੱਗੇ ਜਕਾਰੇ, ਉਧਰੋਂ ਤੱਕੋ ਜਰਾ ਦੁਸ਼ਮਣ ਦਾ ਸਾਹਮਣੇ ਉਹ ਹਾਥੀ ਆ ਰਿਹਾ, ਰਸ਼ ਨਸ਼ੇ ਦੇ ਨਾਲ ਰੱਜਿਆ ਪਿਆ ਹਾਥੀ। ਦੁਸ਼ਮਣ ਦਾ ਹਾਥੀ ਤੇ ਮਗਰ ਬੇਸ਼ੁਮਾਰ ਫੌਜ ਆ ਰਹੀ ਹੈ। ਇਹ ਹਾਥੀ ਲੋਹਗੜ੍ਹ ਦੇ ਕਿਲੇ ਵੱਲ ਨੂੰ ਭੱਜਾ ਆਉਂਦਾ ਹੈ। ਹੁਣ ਦੁਸ਼ਮਣ ਦੀ ਫੌਜ ਕਹਿੰਦੀ ਹੈ ਵੀ ਜਦੋਂ ਹਾਥੀ ਨੇ ਦਰਵਾਜ਼ਾ ਤੋੜ ਦਿੱਤਾ ਉਦੋਂ ਅਸੀਂ ਕਿਲੇ ਦੇ ਅੰਦਰ ਚਲੇ ਜਾਣਾ। ਮਹਾਰਾਜ ਕਹਿੰਦੇ ਹਾਥੀ ਨੂੰ ਦਰਵਾਜ਼ਾ ਤੋੜਨ ਦੀ ਲੋੜ ਹੀ ਨਹੀਂ ਪੈਣੀ, ਕਿਉਂਕਿ ਦਰਵਾਜ਼ਾ ਅਸੀਂ ਪਹਿਲਾਂ ਹੀ ਖੋਲ ਦੇਣਾ। ਹੁਣ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਸਾਡਾ ਬੱਬਰ ਸ਼ੇਰ ਜਾ ਰਿਹਾ ਹੈ। ਭਾਈ ਬਚਿੱਤਰ ਸਿੰਘ ਹੋਇਆ ਘੋੜੇ ਤੇ ਸਵਾਰ, ਕਹਿੰਦੇ ਪਾਇਆ ਰਕਾਬਾਂ ਤੇ ਭਾਰ, ਮਾਰ ਕੇ ਪਲਾਕੀ ਸੁਰਮਾ ਹੋ ਗਿਆ ਘੋੜੇ ਤੇ ਸਵਾਰ। ਬੋਲੇ ਸੋ ਨਿਹਾਲ ਦੇ ਲੱਗੇ ਜਕਾਰੇ।
ਸੱਚ ਬਈ।
ਬੋਲੇ ਸੋ ਨਿਹਾਲ ਦਾ ਜਿਹੜਾ ਜਕਾਰਾ ਹੈ ਨਾ, ਜੰਗੀ ਜਕਾਰਾ ਹੈ, ਜੰਗੀ ਜਕਾਰਾ। ਜੰਗ ਦੇ ਮੈਦਾਨ ਅੰਦਰ ਇਹੀ ਜਕਾਰਾ ਲੱਗਦਾ ਹੈ। ਜਿਹਦਾ ਖੂਨ ਨਹੀਂ ਨਾ ਚੱਲਦਾ ਰਗਾਂ ਤੇ ਦੌੜਨ ਲੱਗ ਪੈਂਦਾ ਖੂਨ ਜਕਾਰਾ ਲਾਉਣ ਦੇ ਨਾਲ, ਰੋਹ ਆ ਜਾਂਦਾ ਸੁਰਮਿਆਂ ਦੇ ਚਿਹਰਿਆਂ ਤੇ ਜਲਾਲ ਆ ਜਾਂਦਾ ਹੈ। ਲੱਗੇ ਜਕਾਰੇ, ਖੋਲਿਆ ਦਰਵਾਜ਼ਾ, ਸਾਹਮਣੇ ਆਉਂਦਾ ਦੁਸ਼ਮਣ ਦਾ ਹਾਥੀ, ਲਈਏ ਸੇਧ। ਭਾਈ ਬਚਿੱਤਰ ਸਿੰਘ ਨੇ ਲਾਉਣ ਲੱਗਾ ਨਿਸ਼ਾਨਾ। ਕਵੀ ਕੀ ਲਿਖਦਾ, ਕਹਿੰਦਾ ਨੂੰ ਰੋਕੋ ਇਹਨਾਂ ਨੂੰ, ਨਿੱਤ ਦੇ ਮੁਸਾਫਰ ਨਿਰਾਸ਼ਾ ਦੇ ਨੇੜੇ ਟੁੱਕਦੇ ਨਾ ਹੁੰਦੇ, ਇਹ ਸੂਰਜ ਚੰਦੇ ਹਵਾਵਾਂ ਦੇ ਬੁੱਲੇ ਸਦਾ ਵਗਦੇ ਰਹਿੰਦੇ ਨੇ, ਰੁਕਦੇ ਨਾ ਹੁੰਦੇ। ਪਹਾੜਾਂ ਦੀ ਛਾਤੀ ਨੂੰ ਛੰਨਣੀ ਬਣਾ ਕੇ ਜੋ ਸੋਮੇ ਨਿਕਲਦੇ ਆ, ਸੁੱਕਦੇ ਨਾ ਹੁੰਦੇ। ਉਹ ਜਿੰਨਾ ਜਾਨ ਤਲੀ ਤੇ ਟਕਾਈ ਉਹ ਦੁਨੀਆ ਚ ਘੁੰਮਦੇ ਨੇ, ਕਦੀ ਝੁਕਦੇ ਨਹੀਂ ਹੁੰਦੇ। ਲਾ ਦੇ ਜਕਾਰਾ, ਨਾਗਣੀ ਵਰਛਾ ਹਾਥੀ ਦੇ ਮੱਥੇ 'ਚ ਮਾਰਿਆ ਵੇ।
ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ ਹੋ ਦਾਦੀ ਹੋ, ਕੁਝ ਦਿਨ ਖੇਡ ਲੈ, ਮੌਜਾਂ ਮਾਰ ਲੈ, ਤੈਂ ਭੱਜ ਜਾਵਣਾ ਹੋ ਕੰਗਣਾ ਕੱਜ ਦਿਆ। ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ, ਲੈ ਕੇ ਥਾਪੜਾ ਗੁਰੂ ਦਸ਼ਮੇਸ਼ ਦਾ, ਯੋਧਾ ਹੋ ਗਿਆ ਲੜਨ ਨੂੰ ਤਿਆਰ, ਇੱਕ ਛੱਡਿਆ ਜਕਾਰਾ ਸੋਨੇ ਹਾਲ ਦਾ। ਜੀ ਓਏ, ਇੱਕ ਛੱਡਿਆ ਜਕਾਰਾ ਸੋਨੇ ਹਾਲ ਦਾ, ਦੇਖ ਕੁੱਦ ਪਿਆ ਸਿੰਘ ਸਰਦਾਰ, ਹਾਥੀ ਵੈਰੀਆਂ ਦਾ ਨਸ਼ੇ ਨਾਲ ਰੱਜਿਆ। ਹਾਥੀ ਵੈਰੀਆਂ ਦਾ ਨਸ਼ੇ ਨਾਲ ਰੱਜਿਆ, ਆਇਆ ਭੱਜਲ ਠੋਂਦਾ ਡਰ, ਹੱਥ ਆਪਣੇ ਸੰਭਾਲੀ ਨਾਗਣੀ। ਜਿਵੇਂ ਹੱਥ ਆਪਣੇ ਸੰਭਾਲੀ ਨਾਗਣੀ, ਕੀਤਾ ਸਿੰਘ ਨੇ ਕਰਾਰਾ ਵਾਰ, ਆ ਕੇ ਰੋਬ ਜੇ ਮੱਥੇ ਵਿੱਚ ਗੱਡਤੀ। ਜਾ ਕੇ ਰੋਬ ਜੇ ਮੱਥੇ ਵਿੱਚ ਗੱਡਤੀ, ਤਵੇ ਵਿੱਚ ਦੀ ਲਗਾਤੀ ਪਾਰ, ਜਿਵੇਂ ਝਰਨਾ ਪਹਾੜੋਂ ਟੁੱਟਦਾ।
ਜਿਵੇਂ ਝਰਨਾ ਪਹਾੜੋਂ ਟੁੱਟਦਾ, ਪਈ ਮੱਥਿਓਂ ਲਹੂ ਦੀ ਧਾਰ, ਗੇੜਾ ਖਾ ਕੇ ਹੋ ਮੇਰੀ ਦਾਦਿਆ, ਗੇੜਾ ਖਾ ਕੇ ਧਰਤ ਤੇ ਡਿੱਗਿਆ, ਹੋ ਹਾਥੀ ਸਕਿਆ ਨਾ ਵਾਰ ਸਹਾਰਾ। ਜਿੱਤੇ ਮੁੜਿਆ ਰਣਾ ਚੋਂ ਭਿਲਿਆ, ਮੁੜਿਆ ਰਣਾ ਚੋਂ ਭਿਲਿਆ, ਹਾਂ ਬਾਜਾਂ ਵਾਲੇ ਦਾ ਬਰਖਰਦਾਰ। ਯਾਦ ਰੱਬਾ ਜਗ ਰਹਿੰਦੀਆਂ ਬਹਾਦਰਾਂ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਚਤ ਸਿੰਘਾਂ ਤੇਰੀਆਂ। ਹਾਂ ਜੀ ਹਾਂ, ਬੜਾ ਦੁਨੀਆ ਜਹਾਂ।
ਸ਼ਾਬਾਸ਼।